ਮੇਰੀ ਭੈਣ ਚੰਡੀਗੜ੍ਹ ਤੋਂ ਹੁਸ਼ਿਆਰਪੁਰ ਸਪੈਸ਼ਲ ਇੱਕ ਚੀਜ਼ ਖਾਣ ਲਈ ਆਈ ਆ ਤੇ ਅੱਜ ਮੈਂ ਇਹਨੂੰ ਲੈ ਕੇ ਜਾਊਂਗੀ ਹੁਸ਼ਿਆਰਪੁਰ ਆਪਣੇ ਨਾਲ। ਮੈਨੂੰ ਇਹਨੇ ਪਹਿਲਾਂ ਹੀ ਕਿਹਾ ਸੀਗਾ ਕਿ ਜੇ ਤੂੰ ਮੈਨੂੰ ਉਹ ਚੀਜ਼ ਖਵਾ ਕੇ ਲੈ ਕੇ ਆਉਂਗੀ ਵੀ ਫੇਰ ਮੈਂ ਇੱਥੇ ਆਣਾ ਹੁਸ਼ਿਆਰਪੁਰ, ਨਹੀਂ ਤਾਂ ਨਹੀਂ ਆਣਾ। ਤੇ ਫੇਰ ਕੀ ਸੀ, ਹੁਣ ਵਿਚਾਰੀ ਇੰਨੀ ਦੂਰੋਂ ਆਈ ਆ, ਇੰਨੀ ਗੱਲ ਦਾ ਮਾਣ ਤਾਂ ਰੱਖਣਾ ਬਣਦਾ ਆ। ਤੇ ਭੈਣ ਆਪਣੀ ਨੂੰ ਆਪਣੇ ਨਾਲ ਲੈ ਕੇ ਸਕੂਟਰੀ ਤੇ ਮੈਂ ਆ ਗਈ ਆ ਹੁਸ਼ਿਆਰਪੁਰ। ਜਦੋਂ ਇਹ ਪਿਛਲੇ ਵਾਰ ਆਈ ਸੀ ਨਾ, ਮੈਂ ਇਹਨੂੰ ਇੱਕ ਚੀਜ਼ ਖਵਾਈ ਸੀ। ਹੁਣ ਤੁਸੀਂ ਆਹ ਵਾਲੀ ਦੁਕਾਨ ਦੇਖ ਕੇ ਦੱਸੋ ਵੀ ਕੌਣ-ਕੌਣ ਇਸ ਦੁਕਾਨ ਤੇ ਨਾਨ ਖਾਣ ਗਿਆ। ਇੱਕ ਤਾਂ ਇਹਨਾਂ ਦੇ ਨਾਨ ਬਹੁਤ ਸਵਾਦ ਹੁੰਦੇ ਆ, ਮੈਨੂੰ ਤਾਂ ਬਹੁਤ ਟੇਸਟੀ ਲੱਗਦੇ ਆ। ਦੂਸਰਾ, ਖਾਣ ਲੱਗੇ ਗਰਮੀ ਨਹੀਂ ਲੱਗਦੀ ਕਿਉਂਕਿ ਪੂਰੇ ਰੂਮ ਦੇ ਵਿੱਚ ਏਸੀ ਲੱਗਿਆ ਆ। ਬਸ ਤੀਜੀ ਥੋੜੀ ਜਿਹੀ ਕਮੀ ਇਹ ਆ ਕਿ ਇੱਥੇ ਰਸ਼ ਥੋੜਾ ਜ਼ਿਆਦਾ ਹੁੰਦਾ ਆ ਤੇ ਵਾਰੀ ਥੋੜੀ ਲੇਟ ਆਉਂਦੀ ਆ। ਪਰ ਜੇਕਰ ਤੁਸੀਂ ਇਹਨਾਂ ਦੇ ਨਾਨ ਖਾਧੇ ਨਾ ਇੱਕ ਵਾਰ, ਤਾਂ ਤੁਸੀਂ ਦੁਬਾਰਾ ਫੇਰ ਨਾਨ ਖਾਣ ਇੱਥੇ ਹੀ ਆਣਗੇ। ਤੇ ਜਦੋਂ ਇਹ ਪਿਛਲੇ ਵਾਰ ਹੁਸ਼ਿਆਰਪੁਰ ਆਈ ਸੀਗੀ ਨਾ, ਮੈਂ ਇਹਨੂੰ ਉਦਾਂ ਹੀ ਮੈਂ ਕਿਹਾ ਚੱਲ ਤੈਨੂੰ ਅੱਜ ਨਾ ਮੈਂ ਨਾਨ ਖਵਾ ਕੇ ਲੈ ਕੇ ਆਨੇ, ਕਿਉਂਕਿ ਸਾਡੇ ਇੱਧਰ ਜ਼ੀਰਕਪੁਰ ਡੇਰਾਬੱਸੀ ਸਾਈਡ ਥੋੜੇ ਘੱਟ ਮਿਲਦੇ ਆ। ਤੇ ਇਸ ਕਰਕੇ ਨਾ ਇਸ ਵਾਰ ਇਹਨੇ ਜਿੱਦ ਕੀਤੀ ਸੀਗੀ ਕਿ ਮੈਂ ਨਾਨ ਖਾਣ ਜਾਣਾ ਆ, ਵੀ ਉਸੇ ਸ਼ੋਪ ਤੇ ਜਾਣਾ ਆ। ਤੇ ਮੈਂ ਵੀ ਜਦੋਂ ਹੁਸ਼ਿਆਰਪੁਰ ਆਈ ਹੁੰਨੀ ਆ, ਕਿਤੇ ਮੇਰਾ ਟਾਈਮ ਲੱਗੇ, ਘਰੋਂ ਕੁਛ ਨਾ ਖਾ ਕੇ ਆਵਾਂ, ਫਿਰ ਮੈਂ ਵੀ ਜ਼ਰੂਰ ਸ਼ੋਪ ਤੇ ਜਾ ਕੇ ਆਨੀ ਆ, ਨਾਨ ਖਾ ਕੇ ਆਨੀ ਇੱਥੋਂ। ਫਿਰ ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਦੱਸ ਹੁਣ ਕਿੱਦਾਂ ਦਾ ਲੱਗਿਆ ਨਾਨ ਖਾ ਕੇ? ਕਹਿੰਦੀ ਵਧੀਆ, ਮਜ਼ਾ ਆ ਗਿਆ। ਮੈਂ ਕਿਹਾ ਚੱਲ ਹੁਣ ਜੇ ਜਲਦੀ ਜਲਦੀ ਖਾ ਲੈ, ਘਰ ਨੂੰ ਵੀ ਜਾਣਾ ਆ, ਕਿਉਂਕਿ ਇਹਨਾਂ ਨੇ ਵਾਪਸ ਚੰਡੀਗੜ੍ਹ ਜਾਣਾ ਆ। ਮੈਂ ਕਿਹਾ ਨਹੀਂ ਤਾਂ ਤੁਹਾਨੂੰ ਹਨੇਰਾ ਹੋ ਜਾਣਾ ਆ ਘਰ ਪਹੁੰਚਦਿਆਂ ਨੂੰ। ਜਦੋਂ ਅੱਜ ਅਸੀਂ ਘਰੋਂ ਆਏ ਆ ਨਾ, ਇੱਕ ਚੀਜ਼ ਹੋਰ ਸੀਗੀ, ਸਾਡੇ ਭਿੱਖਵਾਲ ਤੋਂ ਲੈ ਕੇ ਨਾ ਹੁਸ਼ਿਆਰਪੁਰ ਤੱਕ, ਘੋੜੇ ਵਾਲੇ ਚੌਂਕ ਤੱਕ ਘੱਟੋ ਘੱਟ ਸੱਤ ਅੱਠ ਜਗ੍ਹਾ ਛਬੀਲਾਂ ਲੱਗੀਆਂ ਹੋਈਆਂ ਸੀ। ਤੇ ਸਾਡੇ ਇੱਧਰ ਇਦਾਂ ਹੀ ਚੱਲਣੀਆਂ ਪੂਰੀ ਗਰਮੀਆਂ। ਇੱਥੋਂ ਹੀ ਤਾਂ ਪਛਾਣ ਹੁੰਦੀ ਆ ਸਾਡੇ ਪੰਜਾਬੀਆਂ ਦੀ ਤੇ ਸਾਡਾ ਦੁਆਬਾ ਏਰੀਆ, ਜਿੱਥੇ ਕੋਈ ਫ੍ਰੀ ਦੇ ਵਿੱਚ ਇੱਕ ਪਾਣੀ ਦਾ ਗਲਾਸ ਪਿਲਾ ਕੇ ਰਾਜੀ ਨਹੀਂ ਹੈਗੇ, ਪੂਰੀ ਪੂਰੀ ਗਰਮੀਆਂ ਛਬੀਲਾਂ ਲਾਉਂਦੇ ਆ। ਛਬੀਲ ਪੀ ਕੇ ਅਸੀਂ ਵੀ ਚੱਲ ਗਏ ਹਰਿਆਣੇ ਨੂੰ, ਕਿਉਂਕਿ ਹੁਸ਼ਿਆਰਪੁਰ ਤੋਂ ਥੋੜਾ ਸਮਾਨ ਖਰੀਦਣਾ ਸੀਗਾ, ਇੱਕ ਇਹਨੂੰ ਸਪੈਸ਼ਲ ਨਾਨ ਖਿਲਾਣੇ ਸੀ, ਤਾਂ ਕਰਕੇ ਆਈ। ਤੇ ਹੁਣ ਅਸੀਂ ਆ ਗਏ ਆ ਹਰਿਆਣੇ ਗੌਰਵ ਦੀ ਸ਼ੋਪ ਤੇ। ਜ਼ਿਆਦਾਤਰ ਮੈਂ ਕੱਪੜੇ ਗੌਰਵ ਕੋਲੋਂ ਹੀ ਖਰੀਦਦੀ ਹੁੰਨੀ ਆ। ਤੇ ਮੈਨੂੰ ਬੋਲਦਾ ਪਿਆ ਕਿ ਇਸ ਵਾਰ ਵੀਡੀਓ ਨਹੀਂ ਬਣਾਣੀ। ਮੈਂ ਕਿਹਾ ਕਿਉਂ ਨਹੀਂ ਬਣਾਣੀ ਹੈਗੀ, ਲਿਆ ਪਹਿਲਾਂ ਤਾਂ ਤੇਰੀ ਵੀਡੀਓ ਹੀ ਬਣਾਨੀ ਮੈਂ। ਸਮਾਨ ਸਮੂਨ ਖਰੀਦ ਕੇ ਅਸੀਂ ਆ ਗਏ ਆਪਣੇ ਘਰ ਵਾਪਸ। ਸਾਨੂੰ ਆਂਦਿਆਂ ਨੂੰ ਹੀ ਮੰਨਤ ਨੇ ਮਾਸੀ ਦੀ ਟੈਚੀ ਫੜ ਕੇ ਕੱਢ ਦਿੱਤੀ ਬਾਹਰ, ਕਹਿੰਦੀ ਚਲੋ ਮਾਸੀ ਹੁਣ ਜਾਓ ਟਾਈਮ ਨਾਲ ਆਪਣੇ ਘਰ ਨੂੰ, ਕਿਉਂਕਿ ਹੁਣ ਬਰਥਡੇ ਵੀ ਲੰਘ ਗਿਆ ਆ, ਨਾਨ ਵੀ ਖਾ ਲਏ ਆ, ਘੁਮਾ ਵੀ ਦਿੱਤਾ ਇਹਨਾਂ ਨੂੰ। ਅੱਜ ਨਾ ਘਰ ਸਾਨੂੰ ਥੋੜਾ ਸੁੰਨਾ ਸੁੰਨਾ ਜਿਹਾ ਲੱਗੂਗਾ। ਮੈਂ ਨਾਟਕ ਕਰਦੀ ਪਈ, ਮੈਨੂੰ ਕਹਿੰਦੀ ਤੂੰ ਤੈਨੂੰ ਰੋਣਾ ਨਹੀਂ ਆਂਦਾ ਮੇਰੇ ਜਾਣ ਦਾ? ਮੈਂ ਕਿਹਾ ਤੈਨੂੰ ਮੈਂ ਰੋ ਕੇ ਦਿਖਾ ਦੇਵਾਂ ਪਹਿਲਾਂ ਝੂਠਾ ਜਿਹਾ। ਮੈਂ ਕਿਹਾ ਹੁਣ ਨਹੀਂ ਰੋਂਦੇ, ਹੁਣ ਤਾਂ ਸੈਡ ਵੀ ਹੋਈਏ ਤਾਂ ਪਤਾ ਨਹੀਂ ਲੱਗਣ ਦਈਦਾ ਮੂੰਹ ਤੋਂ ਵੀ ਸੈਡ ਆ ਅਸੀਂ। ਹੁਣ ਦੁੱਖ ਤਕਲੀਫਾਂ ਨਾਲ ਡੀਲ ਕਰਨਾ ਆ ਗਿਆ ਨਾ, ਤਾਂ ਕਰਕੇ। ਮੁੜ ਕੇ ਮੈਂ ਕਿਹਾ ਕਮਲੀਏ, ਜੇ ਮੈਂ ਰੋਣ ਲੱਗ ਗਈ ਤੂੰ ਵੀ ਮੇਰੇ ਨਾਲ ਰੋਣ ਲੱਗ ਜਾਣਾ। ਇਸ ਕਰਕੇ ਮੈਂ ਕਿਹਾ ਰਵਾ ਕੇ ਥੋੜਾ ਭੇਜਣਾ ਆ, ਹੱਸੀ ਹੱਸੀ ਜਾਇਓ ਤੁਸੀਂ ਇੱਥੋਂ। ਗੋਪੀ ਲੌਂਗੀ ਦੇ ਸਿਸਟਰ ਵੀ ਆਏ ਹੋਏ ਆ, ਇਹਨਾਂ ਨੇ ਥੋੜੇ ਦਿਨ ਰੁਕਣਾ ਹਲੇ। ਫਿਰ ਅਸੀਂ ਤਿੰਨੇ ਜਣੀਆਂ ਨੇ ਖੜ ਕੇ ਬਣਾਈ ਵੀਡੀਓ। ਮੈਂ ਕਿਹਾ ਸਾਡੀ ਤਿੰਨਾਂ ਸਹੇਲੀਆਂ ਦੀ ਵੀਡੀਓ ਬਣਾ ਦਿਓ ਇੱਕ ਘੈਂਟ ਜਿਹੀ। ਫਿਰ ਅਸੀਂ ਇੱਕ ਘੈਂਟ ਜਿਹਾ ਗਾਣਾ ਲਾ ਕੇ ਅਪਲੋਡ ਕਰਾਂਗੇ ਇੰਸਟਾਗ੍ਰਾਮ ਤੇ। ਥੋੜੇ ਦਿਨ ਹੋ ਗਏ ਘਰ ਦੇ ਵਿੱਚ ਬਹੁਤ ਸਾਰੀ ਰੌਣਕ ਲੱਗੀ ਹੋਈ ਸੀ, ਕਿਉਂਕਿ ਸਾਰੇ ਰਿਸ਼ਤੇਦਾਰ ਆਏ ਹੋਏ, ਖਾਸ ਕਰਕੇ ਨਿਆਣਿਆਂ ਬੱਚਿਆਂ ਨੇ ਰੌਣਕਾਂ ਬਹੁਤ ਲਾਈਆਂ ਸੀ ਘਰ 'ਚ। ਚਲੋ ਫਿਰ ਭੈਣ ਉਹਨਾਂ ਨੂੰ ਵਿਦਾ ਕਰਦੇ ਹੋਏ ਬਲੌਗ ਵੀ ਇੱਥੇ ਹੀ ਹੁੰਦਾ ਹੈ ਖਤਮ। ਵੀਡੀਓ ਕਰ ਦਿਓ ਸ਼ੇਅਰ, ਪੇਜ ਕਰ ਲਿਓ ਫੋਲੋ। Bye bye.